भीगी पलकों पर नाम तुम्हारा है।
ਸਤਿ ਸ਼੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀਆਂ ਦਾ ਮਾਣ ਜਾਣੀ ਕਿ Babbu Maan ਬਾਰੇ। ਮਾਨ ਸਾਹਿਬ ਨੇ ਅੱਜ ਤੱਕ ਅਨੇਕਾਂ ਗਾਣੇ ਗਾਏ ਹਨ ਤੇ Babbu Maan ਸਾਹਿਬ ਦਾ ਹਰ ਇੱਕ ਗਾਣਾ ਇੱਕ ਤੋਂ ਵੱਧ ਕੇ ਇੱਕ ਹੁੰਦਾ ਹੈ। ਦੋਸਤੋ, ਬਹੁਤ ਸਾਰੇ ਅਜਿਹੇ ਸਿੰਗਰ ਹਨ ਜੋ ਕਿ Babbu Maan ਸਾਹਿਬ ਦਾ ਗਾਣਾ ਗਾਉਂਦੇ ਅਕਸਰ ਨਜ਼ਰ ਆਉਂਦੇ ਰਹਿੰਦੇ ਹਨ। ਤੇ ਦੋਸਤੋ, ਇਸੇ ਲਿਸਟ ਦੇ ਵਿੱਚ ਇੱਕ ਨਾਮ ਹੋਰ ਜੁੜਿਆ ਹੈ Kashmiri singer Babarr Mudacer ਦਾ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਪੂਰੀ ਤਰ੍ਹਾਂ ਛਾਏ ਹੋਏ ਹਨ। ਦੋਸਤੋ, ਇਸ ਸਿੰਗਰ ਨੂੰ ਲੋਕਾਂ ਵੱਲੋਂ ਬਹੁਤ ਪਿਆਰ ਮਿਲ ਰਿਹਾ ਹੈ ਤੇ ਇਹ ਸਿੰਗਰ ਵੀ ਜਾਣੀ ਕਿ Babarr Mudacer ਵੀ Babbu Maan ਸਾਹਿਬ ਦੇ ਗਾਣੇ ਗਾਉਂਦਾ ਅਕਸਰ ਨਜ਼ਰ ਆਉਂਦਾ ਰਹਿੰਦਾ ਹੈ। ਦੋਸਤੋ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਅਸੀਂ ਤੁਹਾਨੂੰ ਦਿਖਾਵਾਂਗੇ ਕਿ Babbu Maan ਸਾਹਿਬ ਦੇ ਕਿਹੜੇ-ਕਿਹੜੇ ਗਾਣੇ Babarr Mudacer ਨੇ ਗਾਏ ਹਨ। ਤੇ ਸਭ ਤੋਂ ਪਹਿਲਾਂ ਜੋ ਗਾਣਾ ਗਾਉਂਦੇ ਨਜ਼ਰ ਆ ਰਹੇ ਹਨ ਉਹ ਹੈ ਭੀਗੀ ਪਲਕੋਂ ਪਰ ਨਾਮ ਤੁਮਾਰਾ ਹੈ। Babbu Maan ਸਾਹਿਬ ਦਾ ਇਹ ਗਾਣਾ ਗਾਉਂਦੇ ਨਜ਼ਰ ਆ ਰਹੇ ਹਨ। ਸੋ ਆਓ ਦੇਖਦੇ ਹਾਂ ਇਸ ਵੀਡੀਓ ਕਲਿੱਪ ਰਾਹੀਂ।
पूछे ये लहरें क्यों है ये दूरी, इश्क में आखिर क्यों है मजबूरी, मेरे नहीं तो क्या मेरा हर पल तुम्हारा है। भीगी पलकों पर नाम तुम्हारा है, भीगी पलकों पर नाम तुम्हारा है।
ਦੋਸਤੋ, ਇੰਨਾ ਹੀ ਨਹੀਂ, Babarr Mudacer ਨੇ Babbu Maan ਸਾਹਿਬ ਦੇ ਹੋਰ ਵੀ ਬਹੁਤ ਸਾਰੇ ਗਾਣੇ ਗਾਏ ਹਨ। ਤੇ Babarr Mudacer ਵੱਲੋਂ Babbu Maan ਸਾਹਿਬ ਦਾ ਗਾਇਆ ਹੋਇਆ ਜਿਹੜਾ ਅਗਲਾ ਗਾਣਾ ਹੈ ਉਹ ਦੋਸਤੋ ਹੈ ਮੇਰਾ ਗਮ।
दी कब की जिंदगी हमने छोड़ दी, कब की जिंदगी हमने छोड़ के जब से शहर तेरे अपने गाँव आया, आज बहुत रोया के आराम आया, मेरा गम ही आखिर मेरे काम आया। छोड़ दी कब।
ਦੋਸਤੋ, Babarr Mudacer ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਿੰਗਰ ਹਨ ਜੋ ਕਿ Babbu Maan ਸਾਹਿਬ ਦੇ ਗਾਣੇ ਗਾਉਂਦੇ ਹੀ ਰਹਿੰਦੇ ਹਨ। ਤੇ ਦੋਸਤੋ, ਗਾਉਣ ਵੀ ਕਿਉਂ ਨਾ ਕਿ Babbu Maan ਇੱਕ ਐਸਾ ਮਹਾਨ ਸਿੰਗਰ ਹੈ ਜਿਸ ਨੇ ਬਹੁਤ ਸਾਰੇ ਹਿੱਟ Song ਦਿੱਤੇ ਹਨ। ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਹੈ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰੋ ਔਰ ਨਾਲ ਹੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇੱਦਾਂ ਦੀਆਂ ਹੋਰ ਜਾਣਕਾਰੀਆਂ ਮਿਲਦੀਆਂ ਰਹਿਣ। ਧੰਨਵਾਦ।